ਜੀ ਸਾਰਿਆਂ ਨੂੰ ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਅੱਜ ਤੁਹਾਡੇ ਵਾਸਤੇ ਸੋਹਣੀ ਜਿਹੀ ਇੱਕ ਨਵੀਂ ਹੋਰ ਕਲੈਕਸ਼ਨ ਲੈ ਕੇ ਆਏ ਹਾਂ ਜੀ, ਤੁਹਾਨੂੰ ਦਿਖਾਉਂਦੇ ਹਾਂ। ਆਹ ਦੇਖੋ ਜੀ, ਇਹ ਆਪਣਾ ਸੂਟ ਕਰੇਪ ਦਾ ਹੈ ਜੀ, ਉੱਤੇ ਆਪਣਾ ਸਾਰਾ ਕੰਮ ਕੀਤਾ ਹੋਇਆ। ਇਹ ਫੁੱਲ ਹੈਵੀ ਸੂਟ ਹੈ ਜੀ, ਪੂਰਾ ਸ਼ਰਟ ਤੇ ਪੂਰਾ ਕੰਮ ਦਿੱਤਾ ਹੋਇਆ ਜੀ। ਆਹ ਦੇਖੋ, ਪੂਰਾ ਫਰੰਟ ਤੇ ਸਾਰਾ ਕੰਮ ਹੈ ਜੀ ਇਹਦਾ। ਜਿਹੜਾ ਆਪਾਂ ਕੰਮ ਕੀਤਾ ਹੋਇਆ ਜੀ, ਆਹ ਜਿਹੜੀਆਂ ਵਿੱਚ ਦੋ ਜਾ ਰਹੀਆਂ ਜੀ, ਲਾਈਨਸ ਜਾ ਰਹੀਆਂ ਨੇ ਜੀ, ਇਹ ਸਾਰੀਆਂ ਬੀਡਸ ਦੀਆਂ ਜਾ ਰਹੀਆਂ ਨੇ। ਵਿੱਚ ਇਹਦਾ ਦਬਕੇ ਵਰਕ ਨਾਲ ਕੰਮ ਕੀਤਾ ਹੋਇਆ ਜੀ, ਵਿੱਚ ਛੋਟੇ ਛੋਟੇ ਦੇ ਫਲਾਵਰ ਬਣਾ ਕੇ ਦੇਖੋ, ਬਹੁਤ ਹੀ ਸੋਹਣਾ ਕੀਤਾ ਹੋਇਆ ਜੀ। ਇੱਧਰ ਵੀ ਆਪਾਂ ਥੋੜਾ ਜਿਹਾ ਫਲਾਵਰ ਪੂਰਾ ਐਂਡ ਤੱਕ ਲੈ ਕੇ ਗਏ ਹਾਂ ਜੀ। ਇਹ ਵਿੱਚ ਜਿਹੜਾ ਪੈਨਲ ਬਣਿਆ ਜੀ ਇਹਦਾ, ਇਹ ਵੀ ਬਹੁਤ ਸੋਹਣਾ ਬਣਿਆ ਹੋਇਆ। ਇਹਦੀਆਂ ਬਾਜੂ ਨੇ ਜੀ, ਇਹ ਆਪਾਂ ਇਹਨਾਂ ਦਾ ਬਾਜੂ ਤੇ ਕੰਮ ਕੀਤਾ ਹੈ ਜੀ, ਆਹ ਦੇਖ ਸਕਦੇ ਹੋ ਤੁਸੀਂ। ਕਰੇਪ ਦਾ ਇਹ ਕੱਪੜਾ ਹੈ ਜੀ, ਆਲ ਓਵਰ ਸੂਟ ਹੈ ਜੀ। ਇਹਦਾ ਘੇਰੇ ਤੇ ਕੰਮ ਕੀਤਾ ਹੋਇਆ ਜੀ। ਆਹ ਦੇਖੋ, ਪੂਰਾ ਬਹੁਤ ਹੀ ਸੋਹਣੀ ਨੀਚੇ ਵੇਲ ਬਣਾ ਕੇ ਸਾਰਾ ਬਹੁਤ ਹੀ ਸੋਹਣਾ ਬਣਾਇਆ ਹੋਇਆ। ਇੱਕ ਵਾਰੀ ਅਸੀਂ ਤੁਹਾਨੂੰ ਫੇਰ ਤੋਂ ਸਾਰਾ ਸੂਟ ਦਿਖਾ ਦਿੰਨੇ ਹਾਂ। ਆਹ ਦੇਖੋ, ਬਹੁਤ ਹੀ ਪਿਆਰਾ ਸੋਹਣਾ ਤੇ ਬਹੁਤ ਹੀ ਸੋਹਣਾ ਲੱਗਦਾ ਜੀ। ਬਹੁਤ ਹੀ ਮਿੱਠਾ ਜਿਹਾ ਕਲਰ ਹੈ ਜੀ ਇਹ। ਵਿਆਹ ਸ਼ਾਦੀਆਂ ਵਾਸਤੇ ਜਿਵੇਂ ਸਾਡੀਆਂ ਭੈਣਾਂ ਨੇ ਸ਼ਗਨਾਂ ਦਾ ਕੋਈ ਸੂਟ ਪਾਉਣਾ ਹੁੰਦਾ ਹੈ ਤੇ ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣਾ ਲੱਗਦਾ ਹੈ। ਇਹ ਦੁਪੱਟਾ ਰੱਖਿਆ ਜੀ ਆਪਾਂ ਚਿਨੌਨ ਦਾ। ਆਹ ਦੇਖੋ ਜੀ, ਆਹ ਵੀ ਆਪਾਂ ਪੂਰਾ ਬਾਰਡਰ ਤੇ ਇਹਦਾ ਵਰਕ ਦਿੱਤਾ ਹੋਇਆ ਜੀ। ਜਿਹੜਾ ਆਪਾਂ ਵਿੱਚ ਦਿੱਤੇ ਹੋਏ ਨੇ ਜੀ, ਇਹਦੇ ਛੋਟੇ ਛੋਟੇ ਫਲਾਵਰ ਬਣੇ ਹੋਏ ਜੀ, ਪਰਲ ਦੇ ਬਣਾਏ ਹੋਏ ਨੇ ਜੀ। ਆਹ ਦੇਖੋ, ਇਹਦਾ ਜਿਹੜਾ ਕੋਰਨਰ ਦਿੱਤਾ ਹੋਇਆ ਜੀ, ਇਸ ਤਰ੍ਹਾਂ ਹੀ ਸਾਰੇ ਕੋਨਿਆਂ ਤੇ ਚਾਰ ਫਲਾਵਰ ਆਉਣਗੇ ਜੀ। ਆਹ ਦੇਖੋ, ਇਸ ਤਰ੍ਹਾਂ ਇਧਰੋਂ ਆ ਗਿਆ ਜੀ, ਇਸ ਤਰ੍ਹਾਂ ਹੀ ਇਸ ਸਾਈਡ ਤੋਂ ਆ ਗਿਆ ਜੀ। ਪੂਰਾ ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣਾ ਲੱਗਦਾ ਹੈ ਜੀ। ਪੂਰਾ ਫੁੱਲ ਸੂਟ ਹੈ ਜੀ। ਆ ਦੇਖੋ ਜੀ, ਸੇਮ ਕਲਰ ਦੀ ਆਪਾਂ ਪਾਈਪਿੰਗ ਲਾ ਕੇ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ। ਆ ਇਹਦਾ ਕੋਰਨਰ ਤੇ ਫਲਾਵਰ ਆ ਗਿਆ, ਇਹਦਾ ਸਿੰਗਲ ਕਲਰ ਹੈ ਜੀ। ਦੇਖੋ, ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣਾ ਲੱਗਦਾ ਜੀ। ਆਹ ਦੇਖੋ। ਇਹ ਸੀ ਜੀ ਆਪਣੇ ਕੋਲ ਦੂਸਰਾ ਕਲਰ, ਸਕਾਈ ਬਲੂ ਕਲਰ ਹੈ ਜੀ। ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਹੈ ਜੀ। ਦੇਖੋ, ਇਹਦਾ ਘੇਰਾ ਜਿਹੜਾ ਹੈ ਪੂਰਾ ਹੈਵੀ ਬਣਿਆ ਹੋਇਆ ਜੀ। ਦੇਖੋ, ਇਹ ਵੀ ਆਪਾਂ ਦਬਕੇ ਦਾ ਕੰਮ ਕੀਤਾ ਜੀ, ਵਿੱਚ ਥੋੜਾ ਥੋੜਾ ਆਪਾਂ ਥ੍ਰੈਡ ਵਰਕ ਕੀਤਾ ਹੈ ਜੀ। ਬਿਲਕੁਲ ਲਾਈਟ ਕਲਰ ਨਾਲ ਦਿੱਤਾ ਹੋਇਆ ਜੀ ਇਹਦਾ ਕੰਬੀਨੇਸ਼ਨ। ਆਹ ਦੇਖੋ ਜੀ, ਨਾਲ ਇਹਦਾ ਪਰਲ ਦਾ ਕੰਮ ਵੀ ਦਿੱਤਾ ਹੋਇਆ ਜੀ ਅਸੀਂ ਸਾਰਾ। ਨਾਲ ਦਬਕਾ ਵਰਕ, ਨਾਲ ਬੀਡਸ ਦਾ ਕੰਮ ਹੈ ਜੀ। ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਲੱਗਦਾ। ਇਹਦੀਆਂ ਬਾਜੂ ਨੇ ਜੀ, ਇਹ ਦੇਖੋ, ਇਹ ਬਾਜੂ ਨੇ ਜੀ ਇਹਦੀਆਂ। ਇਹ ਵੀ ਕਰੇਪ ਤੇ ਬਣਿਆ ਹੋਇਆ ਜੀ, ਆਲ ਓਵਰ ਸੂਟ ਹੈ ਜੀ। ਇਹ ਸਾਰੇ ਸੂਟ ਆਪਣੇ ਕੋਲ ਸਿੰਗਲ ਸਿੰਗਲ ਕਲਰ ਦੇ ਹੀ ਹੋਣਗੇ ਜੀ। ਵਿਆਹ ਸ਼ਾਦੀ ਚ ਪਾਇਆ ਬਹੁਤ ਹੀ ਪਿਆਰਾ ਲੱਗਦਾ ਹੈ ਜੀ ਇਹ।
ਇਹਦੇ ਨਾਲ ਆਪਾਂ ਦੁਪੱਟਾ ਕੀਤਾ ਜੀ ਚਨੂਨ ਦਾ। ਆ ਦੇਖੋ, ਬਹੁਤ ਹੀ ਪਿਆਰਾ ਦੁਪੱਟਾ ਵੀ ਅਸੀਂ ਬਹੁਤ ਸੋਹਣਾ ਤੇ ਬਹੁਤ ਪਿਆਰਾ ਬਣਾਇਆ ਜੀ। ਆ ਦੇਖੋ, ਵਿੱਚ ਸਾਰੇ ਦੁਪੱਟੇ ਦੇ ਅਸੀਂ ਫਲਾਰ ਦਿੱਤੇ ਨੇ ਜੀ। ਆ ਦੇਖੋ, ਪੂਰਾ ਹੈ ਜੀ। ਜਿਹੜੇ ਦੀ ਚਾਰ ਪਾਸੇ ਬਾਰਡਰ ਤੇ ਵੇਲ ਆਉਂਦੀ ਹੈ ਜੀ। ਆ ਦੇਖੋ, ਬਹੁਤ ਸੋਹਣੀ ਵੇਲ ਆਉਂਦੀ ਹੈ ਜੀ। ਜਿਹੜੀ ਅਸੀਂ ਇਹਦੀ ਫਿਨਿਸ਼ਿੰਗ ਦਿੱਤੀ ਹੈ ਜੀ, ਇਹ ਬੀਡਸ ਵਾਲੀ ਲੈਸ ਲਾ ਕੇ ਅਸੀਂ ਇਹਨੂੰ ਲੈਸ ਦੇ ਕੇ ਇਸ ਤਰ੍ਹਾਂ ਦੀ ਫਿਨਿਸ਼ਿੰਗ ਇਹਦੀ ਇਹਦੇ ਨਾਲ ਦਿੱਤੀ ਹੈ ਜੀ। ਬਹੁਤ ਹੀ ਪਿਆਰਾ ਲੱਗਦਾ ਹੈ ਜੀ ਲਿਆ ਹੋਇਆ ਵੀ ਉੱਪਰ। ਜਦੋਂ ਇਹ ਰੈਡੀ ਹੋ ਜਾਂਦੇ ਨੇ ਜੀ ਬਣ ਕੇ, ਬਹੁਤ ਹੀ ਪਿਆਰੇ ਤੇ ਬਹੁਤ ਹੀ ਸੋਹਣੇ ਲੱਗਦੇ ਨੇ ਜੀ। ਆਹ ਦੇਖੋ, ਇਹ ਸੀ ਜੀ ਸਾਡੀ ਅੱਜ ਦੀ ਕਲੈਕਸ਼ਨ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਅੱਜ ਦੀ ਕਲੈਕਸ਼ਨ ਪਸੰਦ ਆਈ ਹੋਵੇਗੀ। ਜੇ ਤੁਹਾਨੂੰ ਇਹਨਾਂ ਸੂਟਾਂ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ ਹੈ ਤੇ ਸਾਨੂੰ ਸਕਰੀਨਸ਼ਾਟ ਲੈ ਕੇ WhatsApp ਕਰਿਆ ਕਰੋ, ਤਾਂ ਕਿ ਅਸੀਂ ਤੁਹਾਨੂੰ ਪ੍ਰਾਈਸ ਦੱਸ ਸਕੀਏ ਤੇ ਅੱਗੇ ਤੋਂ ਵੀ ਅਸੀਂ ਤੁਹਾਡੇ ਵਾਸਤੇ ਸੋਹਣੀ ਸੋਹਣੀ ਕਲੈਕਸ਼ਨ ਲੈ ਕੇ ਆਈਏ। ਤੇ ਸਾਨੂੰ ਵੱਧ ਤੋਂ ਵੱਧ ਕਮੈਂਟ ਕਰਕੇ, ਸ਼ੇਅਰ ਕਰਕੇ, ਇੱਕ ਇੱਕ ਕਮੈਂਟ ਨਾਲ ਹੀ ਸਾਡਾ ਹੌਸਲਾ ਵੱਧਦਾ ਹੈ ਤੇ ਸਾਡਾ ਹੌਸਲਾ ਵਧਾਇਆ ਕਰੋ। ਸਤਿ ਸ਼੍ਰੀ ਅਕਾਲ ਜੀ।